ਉਹ ਸਾਈਡ ਤੇ ਹੋ ਗਿਆ, ਮੇਰੇ ਬੰਦੇ ਦੇ ਮਾਰ ਕੇ ਗਏ। ਇਹ ਪੱਟੀ ਕਰਾਉਣ ਆਇਆ ਸੀ ਆਪਣੇ ਪੇ ਦੇ, ਉਹਨਾਂ ਇੱਥੇ ਮਾਰ ਗਏ ਇਹਨੂੰ।
ਉਹ ਲੜਾਈ ਹੋਈ ਪਿੰਡ ਸਾਡੇ ਪਿੰਡ, ਮੇਰਾ ਸਿਰ ਪਾੜ ਕੀਤਾ ਕਿ ਮੇਰੇ ਮੁੰਡੇ ਨੂੰ ਵੱਢ ਗਏ।
ਅੱਛਾ ਜੀ, ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਤੁਹਾਡਾ ਬੇਟਾ?
ਮੇਰਾ ਮੁੰਡਾ ਹੀ ਦਸ।
ਕਿੱਥੇ ਮਾਰਿਆ ਇਹਨੂੰ?
ਲਾਡੀ ਨੇ ਮਰਵਾਇਆ। ਇਹ ਲਾਡੀ ਦੇ ਕਹਿਣੇ ਤੇ ਹੋਇਆ ਸਾਰਾ ਕੁਝ। ਲਾਡੀ ਨੇ ਬੰਦੇ ਭੇਜੇ। ਲੱਡਾ।
ਕੀ ਗੱਲ ਕੀ ਹੋਈ ਹੈ ਜੀ? ਕੀ ਨਾਮ ਹੈ ਮੁੰਡੇ ਦਾ? ਕੀ ਗੱਲ ਕੀ ਹੋਈ?
ਪਹਿਲਾਂ ਮੇਰਾ ਛੋਟਾ ਮੁੰਡਾ ਵੱਢਣ ਭੇਜਿਆ, ਸਾਡੇ ਘਰੇ ਮਾਰ ਕੇ ਗਏ ਸੱਟਾਂ। ਉਹ ਸਾਈਡ ਤੇ ਹੋ ਗਿਆ, ਮੇਰੇ ਬੰਦੇ ਦੇ ਮਾਰ ਕੇ ਗਏ। ਇਹ ਪੱਟੀ ਕਰਾਉਣ ਆਇਆ ਸੀ ਆਪਣੇ ਪੇ ਦੇ, ਉਹਨਾਂ ਇੱਥੇ ਮਾਰ ਗਏ ਇਹਨੂੰ। ਲਾਡੀ ਨੇ ਭੇਜੇ, ਕਹਿੰਦਾ ਮੈਂ ਤੁਹਾਡੇ ਮਗਰ ਆ। ਲਾਡੀ ਨੇ ਕਰਵਾਇਆ ਜੋ ਵੀ ਕਰ।
ਲਾਡੀ ਕੌਣ ਹੈ ਜੀ?
ਪੰਨ ਖਾਫਣਿਓ।
ਲਾਡੀ ਨੇ ਇੱਕ ਲਵਾਂਡਾ ਭੇਜਿਆ, ਇੱਕ ਬੋਵੀ, ਪਤਾ ਨਹੀਂ ਕੋਟੀਆਂ ਦੇ ਸਾਰੇ, ਕੋਟੀਆਂ ਦੇ ਸਾਰੇ ਮੁ-
ਹਾਏ, ਸਾਰੇ ਕੋਟੀਆਂ ਦੇ ਨਾਲ ਆਏ, ਕੱਲੇ ਨੂੰ ਮਾਰ ਛੱਡਿਆ, ਸਾਨੂੰ ਜੀਂਦਿਆਂ ਚ ਮਾਰ ਦਿੱਤਾ। ਸਾਡਾ ਛੱਡਿਆ ਨਹੀਂ ਕੱਖ, ਸਾਡਾ ਫੁੱਲਾਂ ਵਰਗਾ ਮੁੰਡਾ, ਹਾਏ ਓਏ।
ਕੀ ਨਾਮ ਭਾਈ ਸਾਹਿਬ ਤੁਹਾਡਾ?
ਰਾਜਕੁਮਾਰ।
ਕੀ ਹੋਇਆ ਕੀ?
ਉਹ ਲੜਾਈ ਹੋਈ ਪਿੰਡ ਸਾਡੇ ਪਿੰਡ, ਮੇਰਾ ਸਿਰ ਪਾੜ ਕੀਤਾ ਕਿ ਮੇਰੇ ਮੁੰਡੇ ਨੂੰ ਵੱਢ ਗਏ।
ਅੱਛਾ ਜੀ, ਤੇ ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਤੁਹਾਡਾ ਬੇਟਾ?
ਮੇਰਾ ਮੁੰਡਾ ਹੀ ਦਸ ਮਿੰਟ ਆਹ ਗੱਡੀ ਦੇ ਵਿੱਚ।
ਕਿੱਥੇ ਮਾਰਿਆ ਇਹਨੂੰ? ਹਾਂ।
ਹਸਪੀਟਲ 'ਚ ਅਜੇ ਅਮ, ਚਲੋ ਝਗੜਾ ਇੱਕ ਤਲਵੰਡੀ ਨਵਾਂ ਪਿੰਡ ਹੋਇਆ ਸੀਗਾ।
ਅੱਛਾ ਜੀ।
ਉਹ ਉਹਨਾਂ ਨੂੰ ਲੈ ਕੇ ਆਏ ਸੀ ਇੱਥੇ ਤੇ ਉਹ ਪਿੱਛੋਂ ਉਹਨਾਂ ਨੇ ਦੁਬਾਰਾ ਹਮਲਾ ਕਰਤਾ ਸਿਵਲ ਹਸਪਤਾਲ 'ਚ, ਤੇ ਇੱਥੇ ਇੱਕ ਬੱਚੇ ਦਾ ਵੀਹ ਇੱਕੀ ਸਾਲ ਦਾ ਹੈਗਾ, ਉਹਦੀ ਡੈਥ ਹੋ ਗਈ ਹੈ। ਐਫ ਆਈ ਆਰ ਲੌਜ ਕਰਨ ਲੱਗੇ ਆ, ਅਰੈਸਟ ਵੀ ਕਰ ਲਾਂਗੇ।
ਅ, ਮੇਰੀ ਨਾਈਟ ਡਿਊਟੀ ਦੌਰਾਨ ਤਕਰੀਬਨ ਦਸ ਕੁ ਵਜੇ ਰਾਜਕੁਮਾਰ ਸਨ ਆਫ ਜਵਾਲਾ ਰਾਮ, ਜੋ ਕਿ ਆਪਣੀ ਹਿਸਟਰੀ ਲੈ ਕੇ ਆਏ ਸੀ with history of alleged assault, ਇਹਨਾਂ ਦਾ ਲੜਾਈ ਝਗੜੇ ਦਾ ਕੇਸ ਸੀਗਾ। ਵਿਲੇਜ ਤਲਵੰਡੀ ਮਹਿਮਾ ਦੇ ਰਹਿਣ ਵਾਲੇ ਸੀ ਜਿੱਥੇ ਕਿ ਲੜਾਈ ਹੋਈ ਸੀ। ਇਹ ਇਹਨਾਂ ਦਾ ਐਮਐਲਆਰ ਕੱਟ ਰਹੇ ਸੀ ਤੇ ਸਾਨੂੰ ਬਾਹਰ ਕਾਫੀ ਆਵਾਜ਼ਾਂ ਸੁਣੀਆਂ, ਲੜਾਈ ਝਗੜੇ ਦੀਆਂ ਕਾਫੀ ਆਵਾਜ਼ਾਂ ਸੁਣੀਆਂ। ਪੀਸੀਆਰ ਨੂੰ ਬੁਲਾਇਆ ਗਿਆ ਫੋਨ ਕਰਕੇ ਤੇ ਮਰੀਜ਼ ਜਦੋਂ ਤੱਕ ਅੰਦਰ ਆਇਆ ਜਸਪ੍ਰੀਤ ਗਿੱਲ, ਤੇ ਉਹ ਅਨਕੌਂਸ਼ੀਅਸ ਹਾਲਤ 'ਚ ਸੀ। ਉਸ ਦਾ ਬੀਪੀ ਐਂਡ ਪਲਸ ਅਨਰਿਕਾਰਡੇਬਲ ਸੀ। ਉਸ ਨੂੰ ਉਹਦੇ ਸਿਰ ਤੇ ਕਾਫੀ ਗੰਭੀਰ ਸੱਟਾਂ ਸਨ ਤੇ ਉਹਨੂੰ ਰਿਵਾਈਵ ਕਰਨ ਦੀ ਇਲਾਜ ਦੇ ਅਸੀਂ ਦੌਰਾਨ ਮਰੀਜ਼ ਦੀ ਮ੍ਰਿਤੂ ਹੋ ਗਈ। ਉਹਨਾਂ ਨੇ ਹੀ ਬਾਅਦ ਚੋਂ ਗੱਲ ਨੂੰ ਹੋਰ ਵਧਣ ਦਾ, ਲੜਾਈ ਝਗੜੇ ਨੂੰ ਹੋਰ ਰੋਕਣ ਦੀ ਪੂਰੀ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਅੱਗੇ।